ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਤੇ ਅਪਰਾਧਿਕ ਅਨਸਰਾਂ ਖਿਲਾਫ ਲਗਾਤਾਰ ਅ, ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਅ, ਸਾਡੇ ਏਐਸਆਈ ਜਗਸੀਰ ਸਿੰਘ ਜੋ ਅ, ਸ- ਸਿਟੀ ਅ, ਵਨ 'ਚ ਤੈਨਾਤ ਨੇ, ਤੇ ਉਹ ਜਦੋਂ ਉਹ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਗੋਰਾ, ਜਿਹੜਾ ਵਾੜਾ ਦਰਾਕਾ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈ, ਇਹ ਇਸ ਦੇ ਕੋਲ ਅ, ਨਜਾਇਜ਼ ਹਥਿਆਰ ਹੈ ਤੇ ਕਿਸੇ ਅ, ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ ਹੈ। ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਲਿਸ ਪਾਰਟੀ ਅ, ਸਾਡਾ ਅ, ਰਾਜ ਗਰਾਊਂਡ ਸਾਦਿਕ ਰੋਡ ਤੇ ਪਹੁੰਚੀ ਤਾਂ ਇਸ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ ਬੱਤੀ ਬੋਰ ਰਿਵਾਲਵਰ ਦੇਸੀ ਤੇ ਤਿੰਨ ਜਿੰਦਾ ਕਾਰਤੂਸ ਮਿਲੇ ਤੇ ਇਸ ਤੇ ਅਸੀਂ ਮੁਕੱਦਮਾ ਨੰਬਰ ਚਾਰ ਸੌ ਉਨਤਾਲੀ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਤਹਿਤ ਅ, ਸਿਟੀ ਫਰੀਦਕੋਟ ਵਿਖੇ ਦਰਜ ਕੀਤਾ ਹੈ ਤੇ ਅੱਜ ਅਸੀਂ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕਰਕੇ ਅ, ਇਸ ਤੋਂ ਪੁੱਛਿਆ ਜਾਏਗਾ ਕਿ ਇਸ ਨੇ ਇਸ ਤੋਂ ਪਹਿਲਾਂ ਵੀ ਕਿ ਇਸ ਵੈਪਨ ਨਾਲ ਜਾਂ ਕੋਈ ਅ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਜਿਹੜੀ ਅ, ਇਹ ਵਾਰਦਾਤ ਨੂੰ ਕਿਹੜੀ ਵਾਰਦਾਤ ਨੂੰ ਇਹ ਅੰਜਾਮ ਦੇਣਾ ਚਾਹੁੰਦਾ ਸੀ। ਤੇ ਇਹ ਸਾਡੀ ਇੱਕ ਅ, ਅੱਗੇ ਤਫਤੀਸ਼ ਜਾਰੀ, ਤਫਤੀਸ਼ ਦੇ ਵਿੱਚ ਅਸੀਂ ਅ, ਅੱਗੇ ਖੁਲਾਸਾ ਕਰਾਂਗੇ। ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਤੇ ਅਪਰਾਧਿਕ ਅਨਸਰਾਂ ਖਿਲਾਫ ਲਗਾਤਾਰ ਅ, ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਅ, ਸਾਡੇ ਏਐਸਆਈ ਜਗਸੀਰ ਸਿੰਘ ਜੋ ਅ, ਸ- ਸਿਟੀ ਅ, ਵਨ 'ਚ ਤੈਨਾਤ ਨੇ, ਤੇ ਉਹ ਜਦੋਂ ਉਹ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਗੋਰਾ, ਜਿਹੜਾ ਵਾੜਾ ਦਰਾਕਾ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈ, ਇਹ ਇਸ ਦੇ ਕੋਲ ਅ, ਨਜਾਇਜ਼ ਹਥਿਆਰ ਹੈ ਤੇ ਕਿਸੇ ਅ, ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ ਹੈ। ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਲਿਸ ਪਾਰਟੀ ਅ, ਸਾਡਾ ਅ, ਰਾਜ ਗਰਾਊਂਡ ਸਾਦਿਕ ਰੋਡ ਤੇ ਪਹੁੰਚੀ ਤਾਂ ਇਸ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ ਬੱਤੀ ਬੋਰ ਰਿਵਾਲਵਰ ਦੇਸੀ ਤੇ ਤਿੰਨ ਜਿੰਦਾ ਕਾਰਤੂਸ ਮਿਲੇ ਤੇ ਇਸ ਤੇ ਅਸੀਂ ਮੁਕੱਦਮਾ ਨੰਬਰ ਚਾਰ ਸੌ ਉਨਤਾਲੀ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਤਹਿਤ ਅ, ਸਿਟੀ ਫਰੀਦਕੋਟ ਵਿਖੇ ਦਰਜ ਕੀਤਾ ਹੈ ਤੇ ਅੱਜ ਅਸੀਂ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕਰਕੇ ਅ, ਇਸ ਤੋਂ ਪੁੱਛਿਆ ਜਾਏਗਾ ਕਿ ਇਸ ਨੇ ਇਸ ਤੋਂ ਪਹਿਲਾਂ ਵੀ ਕਿ ਇਸ ਵੈਪਨ ਨਾਲ ਜਾਂ ਕੋਈ ਅ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਜਿਹੜੀ ਅ, ਇਹ ਵਾਰਦਾਤ ਨੂੰ ਕਿਹੜੀ ਵਾਰਦਾਤ ਨੂੰ ਇਹ ਅੰਜਾਮ ਦੇਣਾ ਚਾਹੁੰਦਾ ਸੀ। ਤੇ ਇਹ ਸਾਡੀ ਇੱਕ ਅ, ਅੱਗੇ ਤਫਤੀਸ਼ ਜਾਰੀ, ਤਫਤੀਸ਼ ਦੇ ਵਿੱਚ ਅਸੀਂ ਅ, ਅੱਗੇ ਖੁਲਾਸਾ ਕਰਾਂਗੇ।